ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ, ਮੇਨ ਹਾਈਵੇ ਦੇ ਉੱਪਰ ਹੀ ਆ ਗਿਆ ਆਪਣਾ, ਹਨਾ?
ਹਾਂ ਹਾਂ, ਮੇਨ ਹਾਈਵੇ ਦੇ ਉੱਪਰ ਹੀ ਆ ਮੋਗੇ ਬਰਨਾਲੇ ਵਾਲੇ।
ਮੋਬਾਈਲ ਨੰਬਰ ਜੀ ਆਪਣਾ
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਸੌ ਬਾਰਾਂ।
ਬਾਰਾਂ, ਹਾਂਜੀ ਹਾਂ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਵੱਛੀ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਦੂਜਾ ਸੂਆ ਸੂਰੀ ਹੈ ਜੀ ਇਹ।
ਕੈ ਕੁ ਦਿਨ ਲੈ ਜੂਗੀ ਅਜੇ?
ਇਹਦੇ ਦਿਨ ਆਗੇ ਬਾਰਾਂ ਤਰੀਕ ਨੂੰ ਪੂਰੇ।
ਅੱਛਾ, ਬਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਅੱਜ ਦਾ ਤੇਰਾਂ ਦਿਨ ਬਾਕੀ ਪਏ ਇਹਦੇ ਹਲੇ
ਹਾਂ, ਤੇਰਾਂ ਦਿਨ ਬਾਕੀ ਪਏ ਆ। ਬਾਕੀ ਇਹਨੇ ਯਾਨੀ ਪਹਿਲੇ ਸੂਏ ਢਿੱਲੋਂ ਕੋਈ ਝੂਠ ਵਾਲੀ ਗੱਲ ਨਹੀਂ, ਤੀਹ ਬੱਤੀ ਕਿਲੋ ਦੁੱਧ ਕੱਢਦੀ ਰਹੀ ਆ,
ਜੀ। ਅੱਛਾ, ਪਲੂਣ ਦਾ ਦੁੱਧ ਤੀਹ ਕਿਲੋ ਦਿੱਤਾ ਵਾ
ਦਿੱਤਾ ਵਾ। ਹਾਂ, ਇਹ ਆਪਣੇ ਭਾਈ ਦੀ ਗਾਂ ਗਈ ਉਧਰੋਂ ਵੱਡੇ ਦੀ।
ਜੀ। ਅੱਛਾ, ਘਰੋਂ ਹੀ ਲੈਤੀ
ਹਾਂ, ਉਹ ਕਹਿੰਦਾ ਚੱਲ ਇੱਕ ਥਾਂ ਤੇ ਵੀਡੀਓ ਬਣਾ ਦੇ।
ਜੀ।
ਤੇ ਤੀਹ ਬੱਤੀ ਕਿਲੋ ਦਾ ਇਹਦੇ ਇੱਕ ਥਣ ਨੂੰ ਮੁੜ ਕੇ ਪੈ ਗਿਆ ਸੀ ਨੁਕਸ, ਮੁੜ ਕੇ ਜਾਣੀ ਛੱਬੀ ਸਤਾਈ ਕਿਲੋ ਤੇ ਆਮ ਹੀ ਚੱਲੀ ਗਈ ਹੈ।
ਜੀ।
ਜਾਣੀ ਕਿ ਹੁਣ ਇਹ ਆਪਾਂ ਤਿੱਲ ਕਰਕੇ ਦੇਣੀ ਆ ਗਾਹਾਂ ਅਗਲੇ ਦੇ ਕਰਮਾਂ ਨੂੰ, ਥਾਣਾ ਦਾ ਚੜਿਆ ਨਾ ਕੋਈ ਹੋਰ ਆ, ਭਾਵੇਂ ਦੀ ਚਾਰੇ ਚੱਲ ਪੈਣ।
ਕਿਹੜੇ ਥਾਣੋਂ ਤਿਲ ਕਹਿੰਦੇ ਤੁਸੀਂ?
ਆਹ ਮੂਹਰਲੇ ਤੁਰਲੇ ਤੇ।
ਕਵੈਣੀ ਵਾਲੇ।
ਹਾਂ, ਤਿੰਨ ਥਣ ਜਮਾ ਓਕੇ ਆ।
ਤੇ ਤਿੰਨ ਥਾਣ ਓਕੇ ਆ। ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਸ ਲੈਣ ਦੇਣ ਬਾਹਠ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜੂਗੀ ਤੋਰੀ ਬਾਹਰ ਨੂੰ।
ਹਾਂ, ਮਾਣ ਤਾਣ ਕਰਦੇ।
ਸੁਬਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ। ਤਿਲ ਮੰਨ ਕੇ, ਪਰ ਤਿਲ ਦਿਖਾਈ ਨਹੀਂ ਦਿੰਦੀ, ਲੈ ਥਣ ਚੱਲ ਵੀ ਸਕਦਾ, ਪਰ ਤੁਸੀਂ ਤਿਲ ਮੰਨ ਕੇ ਲੈਣੀ ਆ। ਬਾਹਠ ਹਜ਼ਾਰ ਰੁਪਿਆ ਵੱਛੀ ਦੀ ਕੀਮਤ ਆ। ਸੋਹਣੀ ਸੁਨੱਖੀ ਆ, ਰਾਜੀ ਸਮੀ ਪਲੀ ਵੀ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਤੇਰਾਂ ਦਿਨ ਅੱਜ ਇਹਦੇ ਸੂਣ ਦੇ ਵਿੱਚ ਪੈਂਡਿੰਗ ਪਏ ਆ। ਦੁੱਧ ਕਹਿਣ ਦਾ ਭਾਵ ਦੂਜਾ ਸੂਣ ਸੂਰੀ ਹੈ, ਬੇਸ਼ੱਕ ਪੱਚੀ ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂ
ਤੇ ਬੈੜ ਚੰਗੀ ਆ, ਕੱਦ ਕਾਠ ਚੰਗਾ, ਸੁਨੱਖਾਪਣ ਬੈੜ ਦੇ ਉੱਪਰ ਬਹੁਤ ਜ਼ਿਆਦਾ ਆ, ਕਿਸੇ ਪਾਸੇ ਲਿੱਸੀ ਨਾਮੀ ਨਹੀਂ। ਤੇ ਰੇਟ ਇਹਦਾ ਆ ਗਿਆ ਬਾਹਠ ਹਜ਼ਾਰ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਬੈੜ ਆਪਾਂ ਦੇਖ ਰਹੇ ਹਾਂ,
ਹਾਂ, ਇਹਨੂੰ ਹੋ ਗਏ ਵੀਰੇ ਤਰਤਾਲੀ ਚੁਤਾਲੀ ਦਿਨ ਸੂਈ ਨੂੰ।
ਦੋ ਮਹੀਨੇ ਤੋਂ ਘੱਟ ਹੋ ਗਏ ਸੂਈ ਨੂੰ
ਹਾਂ, ਦੋ ਮਹੀਨਿਆਂ ਤੋਂ ਘੱਟ ਆ, ਜਾਣੀ ਕਿ ਮੂੰਹੋਂ ਮੇਰੇ ਹਿਸਾਬ ਨਾਲ ਪਤਾ ਨਹੀਂ ਚੌਗੀ ਹੋਊਗੀ, ਪਤਾ ਨਹੀਂ ਛਿੱਗੀ ਹੋਊਗੀ, ਦੰਦਾਂ 'ਚ ਹੀ ਆ ਜਾਣੀ।
ਜੀ। ਜੀ
ਤੇ ਇਸ ਟਾਈਮ ਜਾਣੀ ਕਿ ਕੰਡੇ ਵਾਲਾ ਸੋਲਾਂ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਸੋਲਾਂ ਕਿਲੋ ਅੱਠ ਕਿਲੋ ਟਾਈਮ ਦਾ।
ਹਾਂ, ਭਾਵਾਂ ਦੀ ਚਾਰ ਡੰਗ ਅਗਲਾ ਚੋ ਕੇ ਲੈ ਜੇ ਆਪਣੇ ਘਰੇ।
ਤੇ ਰੇਟ ਇਹਦਾ
ਰੇਟ ਇਹਦਾ ਬਸ ਲੈਣ ਦੇਣ ਹੀ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਦੀ, ਸੋਲਾਂ ਕਿਲੋ ਦੁੱਧ।
ਹਾਂ, ਇੱਕ ਗੱਲ ਹੋਰ ਵੀ ਆ, ਜੇ ਆਪਾਂ ਉਵੇਂ ਬੱਚਾ ਬੁੱਚਾ ਲਾ ਕੇ ਭਾਵਾਂ ਦੀ ਸੱਠ ਪੈਂਹਠ ਹਜ਼ਾਰ ਦੀ, ਪਰ ਉਹੋ ਜਿਹਾ ਕੰਮ ਆਪਾਂ ਬੇਈਮਾਨੀ ਵਾਲਾ ਕਰਨਾ ਨਹੀਂ।
ਉਹ ਫਾਇਦਾ ਕਿ ਧਰਮਰਾਜ ਦਾ ਦਿੰਦਾ ਹੀ ਆ
ਹਾਂ, ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਜਾਵੇ, ਭਾਵਾਂ ਦੀ ਜਵਾਕ ਚੋਈ ਜਾ,
ਜੀ। ਚੋਣ ਚਵਾ ਚੰਗਾ, ਰੇਟ ਅਠੱਤੀ ਹਜ਼ਾਰ, ਥਣ ਚਾਰੇ ਓਕੇ ਆ।
ਪੂਰਾ ਓਕੇ, ਇੱਕ ਨੰਬਰ। ਹਾਂ, ਜਮਾ ਸਾਰੇ ਓਕੇ, ਭਾਵਾਂ ਦੀ ਚਾਰ ਡੰਗ ਚੋਲੇ ਯਾਰ, ਆਪਾਂ ਨੂੰ ਕੋਈ ਉਹ ਨਹੀਂ।
ਅਠੱਤੀ ਚੋਂ ਗੁੰਜਾਇਸ਼ ਹੋ ਜੂਗੀ।
ਹਾਂ, ਹੋ ਜੀ,
ਸੋ ਅਠੱਤੀ ਹਜ਼ਾਰ ਚੋਂ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਬੈੜ ਚੰਗੀ ਆ, ਸੁਨੱਖੀ ਬਹੁਤ ਆ ਤੇ ਸਾਫ ਸੁਥਰੀ, ਥਣ ਲੇਵਾ ਚੰਗਾ ਗਾ।
ਮੁੱਲ ਵੀ ਵੱਛੀਆਂ ਵਾਲਾ ਹੀ ਆ, ਜੇ ਆਪਾਂ ਉਸ ਹਿਸਾਬ ਨਾਲ ਸਮਝੀਏ ਤੀਹ ਤੀਹ ਬੱਤੀ ਬੱਤੀ ਹਜ਼ਾਰ ਦੇ ਉਹ ਆਉਂਦੀ ਆ।
ਹਾਂ, ਤੀਹ ਹਜ਼ਾਰ ਦੇ ਫੰਡਰ ਵੱਛੀ ਆਉਂਦੀ ਆ ਬਈ ਅੱਜ ਕੱਲ੍ਹ ਡੱਬੀ ਜੀ।
ਹਾਂ, ਕਿਉਂਕਿ ਪਸ਼ੂ ਬਾਹਲੇ ਹੋ ਗਏ ਕਰਕੇ ਇੱਕ ਹੁਣ ਥੋੜਾ ਜਿਹਾ ਚੱਲ ਘਟਾਉਣੇ ਕਰਕੇ ਮਿੱਟੀ ਵੱਧ ਤਾਂ ਕਰਕੇ ਘਟਾਉਣੇ ਨਹੀਂ, ਹੋਰ ਨਹੀਂ ਕੋਈ ਗੱਲ।
ਤੇ ਉਹਦੀ ਮਾਂ ਦਾ ਰਿਕਾਰਡ ਆ, ਇੱਧਰ ਨੂੰ ਗਈ ਉੱਧਰ ਨੂੰ ਗਈ ਜੀ। ਇਹਦੇ ਅਠੱਤੀ ਚੋਂ ਮਾਨਤਾਨ ਹੋ ਜੂ, ਉਹਦਾ ਬਾਹਠ ਚ ਹੋ ਜੂ
ਉਹਦਾ ਬਾੜ ਚੋਂ। ਹਾਂ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਜੋੜੇ ਦਾ ਫਿਰ ਉਹ ਜਾਓ ਜੀ।
ਜੀ। ਜੀ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।